ਮਿੱਤਰੋ, kangna ranaut ਦੀ ਜਿਹੜੀ ਫਿਲਮ ਦੇ ਉੱਪਰ ਰੋਕ ਲੱਗੀ ਸੀ, ਉਸ ਨੂੰ ਲੈ ਕੇ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ kangna ranaut ਦਾ ਹੰਕਾਰ ਸੀ ਜਿਹੜਾ ਟੁੱਟ ਗਿਆ ਸੀ, ਪਰ ਹੁਣ ਇੱਕ ਕੋਰਟ ਨੇ ਇੱਕ ਫੈਸਲਾ ਦਿੱਤਾ। kangna ranaut ਨੇ ਇਸ ਕੋਰਟ ਦੇ ਫੈਸਲੇ ਨੂੰ ਸ਼ੇਅਰ ਵੀ ਕੀਤਾ ਆਪਣੇ ਇੰਸਟਾਗ੍ਰਾਮ ਤੋਂ। ਨਾਲ ਹੀ ਇੱਕ ਹੋਰ ਐਸੀ ਪੋਸਟ ਪਾਈ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਲੈ ਕੇ, ਜਿਸ ਨੂੰ ਦੇਖ ਕੇ ਸਾਰੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਇੱਕ ਵਾਰ ਫੇਰ ਤੋਂ ਗੁੱਸੇ ਨੇ। ਨਾਲ ਹੀ ਐਮਪੀ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਕਿ kangna ranaut ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਜੇਲ੍ਹ ਦੇ ਅੰਦਰੋਂ ਸੁਨੇਹਾ ਲਾਇਆ ਉਹਨਾਂ ਨੇ। ਪੂਰੀ ਗੱਲਬਾਤ ਹੈ ਕਿ ਆਪਾਂ ਇਸ ਵੀਡੀਓ ਦੇ ਵਿੱਚ ਕਰ ਲੈਂਦੇ ਹਾਂ। ਤਾਂ ਮਿੱਤਰੋ, kangna ranaut ਦੀ ਜਿਹੜੀ ਫਿਲਮ ਹੈ, kangna ranaut ਦੀ ਫਿਲਮ ਛੇ ਤਰੀਕ ਨੂੰ ਰਿਲੀਜ਼ ਹੋਣੀ ਸੀ, ਯਾਨੀ ਕਿ ਕਿਹੜੀ ਪਰਸੋਂ ਨੂੰ ਛੇ ਤਰੀਕ ਆ ਰਹੀ ਹੈ, ਛੇ ਸਤੰਬਰ। ਪਰ ਸੈਂਸਰ ਬੋਰਡ ਅੜ ਗਿਆ। ਸੈਂਸਰ ਬੋਰਡ ਨੇ ਪਹਿਲਾਂ ਜਿਹੜਾ ਸਰਟੀਫਿਕੇਟ ਆ ਜਾਰੀ ਕਰਤਾ ਸੀ, ਬਾਅਦ ਦੇ ਵਿੱਚ ਰੋਕ ਲਾ ਦਿੱਤੀ ਇਸ ਸਰਟੀਫਿਕੇਟ ਦੇ ਉੱਪਰ, ਕਿਉਂਕਿ ਉਹਨਾਂ ਨੇ ਦੇਖਿਆ ਕਿ ਵਿਰੋਧ ਆ, ਕਾਫੀ ਥਾਵੇਂ ਤੇ ਵਿਰੋਧ ਹੋ ਰਿਹਾ ਇਸ ਫਿਲਮ ਦਾ ਅਤੇ ਸੈਂਸਰ ਬੋਰਡ ਨਹੀਂ ਚਾਹੁੰਦਾ ਕਿ ਇਹ ਫਿਲਮ ਰਿਲੀਜ਼ ਹੋਵੇ ਓਨਾ ਚਿਰ ਤਾਂ ਬਿਲਕੁਲ ਵੀ ਨਹੀਂ ਜਿੰਨਾ ਚਿਰ ਇਸ ਦੇ ਵਿੱਚੋਂ ਸੀਨ ਨਹੀਂ ਕੱਟੇ ਜਾਂਦੇ। ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਜਿਹੜੇ ਜਾਣਕਾਰ ਨੇ, ਉਹਨਾਂ ਦਾ ਕਹਿਣਾ ਕਿ ਅਗਰ ਐਮਰਜੈਂਸੀ ਦੇ ਉੱਪਰ ਜਿਹੜੀ ਫਿਲਮ ਇਹ ਬਣਾਈ ਹੈ kangna ranaut ਨੇ, ਇੰਦਰਾ ਗਾਂਧੀ ਦਾ ਉਹ ਸਮਾਂ ਦਿਖਾਇਆ ਜਦੋਂ ਐਮਰਜੈਂਸੀ ਲਾਈ ਸੀ, ਤਾਂ ਫਿਰ ਇਸ ਦੇ ਵਿੱਚ ਉਸ ਨੂੰ ਚੁਰਾਸੀ ਤੱਕ ਆਉਣ ਦੀ ਕੀ ਜ਼ਰੂਰਤ ਪੈ ਗਈ? ਉਹ ਸੱਤਰ ਵਾਲਾ ਦੌਰ ਦਿਖਾਉਂਦੀ, ਆਖਰ ਚੁਰਾਸੀ ਦੇ ਵਿੱਚ ਉਸ ਨੂੰ ਕਿਉਂ ਆਉਣਾ ਪੈ ਗਿਆ? ਕਹਿੰਦੇ ਇਸ ਕਰਕੇ ਆਈ ਤਾਂ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਸਕੇ, ਸਿੱਖਾਂ ਨੂੰ ਵੀ ਇਸ ਲਪੇਟੇ ਦੇ ਵਿੱਚ ਲੈ ਸਕੇ, ਹੈ ਨਾ। ਖੈਰ, ਹੁਣ ਇੱਕ ਹਾਈ ਕੋਰਟ ਦੇ ਜਿਹੜੀ ਫੈਸਲੇ ਦੀ ਕਾਪੀ ਆ ਉਸਨੇ ਸ਼ੇਅਰ ਕਰੀ ਆ ਆਪਣੇ ਇੰਸਟਾਗ੍ਰਾਮ ਦੇ ਉੱਪਰੋਂ। ਇਸ ਦੇ ਵਿੱਚ ਸੈਂਸਰ ਬੋਰਡ ਨੂੰ ਕੋਰਟ ਨੇ ਹੈ ਕਾਫੀ ਸਵਾਲ ਜਵਾਬ ਕਰੇ ਨੇ। kangna ranaut ਦੀ ਜਿਹੜੀ ਪੋਸਟ ਹੈ ਪਈ ਹੈ ਹਲੇ ਵੀ ਉਸਦੇ ਇੰਸਟਾਗ੍ਰਾਮ ਦੇ ਉੱਪਰ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਦੇ ਵਿੱਚ ਸੈਂਸਰ ਬੋਰਡ ਨੂੰ ਇੱਕ ਤਰ੍ਹਾਂ ਦੀ ਲਤਾੜ ਲਗਾਈ ਗਈ ਹੈ। ਹੁਣ ਦੇਖਦੇ ਹਾਂ ਕਿ ਇਸ ਕੋਰਟ ਦੇ ਫੈਸਲੇ ਤੋਂ ਬਾਅਦ ਕਿਹੜੀ ਨਵੀਂ ਗੱਲ ਹੈ ਜਾਂ ਫਿਰ ਸੈਂਸਰ ਬੋਰਡ ਕੀ ਸਰਟੀਫਿਕੇਟ ਜਾਰੀ ਕਰਦਾ। ਪਰ ਇੱਕ ਚੀਜ਼ ਤਾਂ ਤੈਅ ਹੈ ਕਿ ਛੇ ਤਰੀਕ ਨੂੰ ਇਹ ਫਿਲਮ ਰਿਲੀਜ਼ ਨਹੀਂ ਹੋਣੀ, ਪਰ ਰੌਲਾ ਪੂਰਾ ਪਿਆ ਹੋਇਆ। kangna ranaut ਬਾਈ ਇੰਨੇ ਗੁੱਸੇ 'ਚ ਆ ਕੇ kangna ranaut ਨੇ ਇੱਕ ਵਾਰ ਫੇਰ ਤੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਇੱਕ ਫੋਟੋ ਪਾਈ ਹੈ, ਇੱਕ ਵੀਡੀਓ ਪਾਈ ਹੈ। ਉਹੀ ਵੀਡੀਓ ਹੈ ਜਿਹੜੀ ਇੰਟਰਨੈਟ ਦੇ ਉੱਪਰ ਹਮੇਸ਼ਾ ਤੋਂ ਚਰਚਾ ਦੇ ਵਿੱਚ ਰਹਿੰਦੀ ਹੈ। ਤੁਸੀਂ ਦੇਖ ਲਿਓ ਕੰਗਣਾ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਾ ਕੇ, ਕਿਉਂਕਿ ਉਸ ਦੇ ਵਿੱਚ ਕੁਝ ਐਸੀਆਂ ਗੱਲਾਂ ਨੇ ਆਪਾਂ ਇੱਥੇ ਨਹੀਂ ਕਰ ਸਕਦੇ, ਹੈ ਨਾ। ਤਾਂ ਇਹ ਜਿਹੜੀ ਵੀਡੀਓ ਹੈ ਉਸਨੇ ਸ਼ੇਅਰ ਕਰੀ ਹੈ। ਨਾਲ ਹੀ ਉਸਨੇ ਕਿਹਾ ਕਿ ਜਿਹੜੇ ਨੂੰ ਲੋਕ ਸੰਤ ਕਹਿੰਦੇ ਨੇ, ਜਾਣੀ ਕਿ ਸੰਤਾਂ ਦੇ ਬਾਰੇ ਬੋਲੀ ਹੈ ਕਿ ਜਿਨ੍ਹਾਂ ਨੂੰ ਲੋਕ ਸੰਤ ਕਹਿੰਦੇ ਨੇ, ਦੇਖ ਲਓ ਉਹਨਾਂ ਦੀ ਸੱਚਾਈ। ਕਾਫੀ ਕੌੜੀਆਂ ਗੱਲਾਂ ਲਿਖੀਆਂ ਨੇ kangna ranaut ਨੇ। kangna ranaut ਸ਼ੁਰੂ ਤੋਂ ਹੀ ਇੱਕ ਵਿਵਾਦ ਖੜਾ ਕਰਨਾ ਚਾਹੁੰਦੀ ਹੈ ਫਿਲਮ ਦੇ ਉੱਪਰ ਕਿ ਇੱਕ ਵਿਵਾਦ ਖੜਾ ਹੋ ਜੇ, ਉਸ ਤੋਂ ਬਾਅਦ ਜਿਵੇਂ ਪਿਛਲੀਆਂ ਫਿਲਮਾਂ ਚੱਲੀਆਂ ਜਿਹੜੀਆਂ ਇਹਨਾਂ ਮੁੱਦਿਆਂ ਦੇ ਉੱਪਰ ਬਣੀਆਂ ਹੋਈਆਂ ਸੀ, ਚੰਗਾ ਬਿਜ਼ਨਸ ਕਰਕੇ ਗਈਆਂ। kangna ranaut ਨੇ ਵੀ ਇਹ ਪਾਲਿਸੀ ਹੈ ਜਿਹੜੀ ਅਪਣਾਈ ਹੋਈ ਹੈ ਕਿ ਜਿੰਨਾ ਬੋਲੂੰਗੀ, ਜਿੰਨਾ ਮੂੰਹ ਦੇ ਵਿੱਚੋਂ ਹੀ ਜੇ ਗੱਲਾਂ ਕੱਢੂੰਗੀ, ਹੈ ਨਾ, ਓਨੀ ਮੇਰੀ ਫਿਲਮ ਜ਼ਿਆਦਾ ਚੱਲੂਗੀ। ਤੇ ਮਿੱਤਰੋ, ਇੱਕ ਹੋਰ ਚੀਜ਼ ਇੱਥੇ ਸਾਹਮਣੇ ਆ ਰਹੀ ਹੈ, ਖਬਰਾਂ ਚੱਲ ਰਹੀਆਂ ਨੇ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਕਿ ਐਮਪੀ ਵੀ ਨੇ ਹੁਣ, ਕਹਿੰਦੇ ਉਹਨਾਂ ਨੇ ਵੀ kangna ranaut ਨੂੰ ਜੇਲ੍ਹ ਤੋਂ ਆਪਣੇ ਸਾਥੀਆਂ ਦੇ ਰਾਹੀਂ ਮੈਸੇਜ ਲਗਾਇਆ ਕਿ ਐਸੀਆਂ ਚੀਜ਼ਾਂ ਤੋਂ ਬਾਜ਼ ਆਵੇ, ਐਸੀਆਂ ਚੀਜ਼ਾਂ kangna ranaut ਵਾਸਤੇ ਬਹੁਤ ਗਲਤ ਨੇ ਅਗਰ ਉਹ ਇਸ ਤਰ੍ਹਾਂ ਦੇ ਟਾਰਗੇਟ ਕਰਦੀ ਹੈ ਸਿੱਖਾਂ ਨੂੰ ਲੈ ਕੇ। ਹੈ ਤਾਂ ਮਿੱਤਰੋ, ਕਈ ਤਰ੍ਹਾਂ ਦੀਆਂ ਚੀਜ਼ਾਂ ਨੇ kangna ranaut ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਵੈਸੇ ਤਾਂ ਹਮੇਸ਼ਾ ਬਣੀ ਰਹਿੰਦੀ ਹੈ, ਪਰ ਹੁਣ ਕੁਝ ਘੰਟਿਆਂ ਤੋਂ ਜ਼ਿਆਦਾ ਹਲਚਲ ਹੈ, ਕਿਉਂਕਿ ਛੇ ਤਰੀਕ ਨੂੰ ਫਿਲਮ ਰਿਲੀਜ਼ ਹੋਣੀ ਸੀ। ਛੇ ਤਰੀਕ ਮੇਰੇ ਖਿਆਲ 'ਚ ਇਹ ਫਿਲਮ ਰਿਲੀਜ਼ ਨਹੀਂ ਹੋ ਪਾਊਗੀ, ਪਰ ਹੁਣ ਪੇਚ ਫਸਦਾ ਹੋਇਆ ਫੇਰ ਦਿਖਾਈ ਦੇ ਰਿਹਾ ਕਿ ਕੀ kangna ranaut ਨੂੰ ਸੈਂਸਰ ਬੋਰਡ ਜਿਹੜਾ ਸਰਟੀਫਿਕੇਟ ਹੈ ਜਾਰੀ ਕਰੂਗਾ, ਕਿਉਂਕਿ ਕੋਰਟ ਨੇ ਇਸ ਦੇ ਵਿੱਚ ਹੁਣ ਦਖਲਅੰਦਾਜ਼ੀ ਕਰੀ ਹੈ। ਬਾਕੀ ਹਲੇ ਤੱਕ ਕੋਰਟ ਨੇ ਫੈਸਲਾ ਕੋਈ ਨਹੀਂ ਕਰਿਆ ਕਿ ਸੈਂਸਰ ਬੋਰਡ ਇਸ ਦਾ ਸਰਟੀਫਿਕੇਟ ਆ ਜਿਹੜਾ ਦੇਵੇ ਹੀ, ਹੈ ਨਾ। ਤਾਂ ਦੇਖਦੇ ਹਾਂ ਅੱਗੇ ਕਿਹੜੀ ਵੱਡੀ ਅਪਡੇਟ ਆਉਂਦੀ ਹੈ। ਬਾਕੀ ਬਾਈ ਇੰਨੀ ਕੁ ਗੱਲ ਜ਼ਰੂਰ ਹੈ ਕਿ ਇਹ ਕੁੜੀ ਕੋਈ ਨਾ ਕੋਈ ਮੁੱਦਾ ਖੜਾ ਜ਼ਰੂਰ ਕਰੀ ਰੱਖਦੀ ਹੈ। ਪਤਾ ਨਹੀਂ ਪੰਜਾਬੀਆਂ ਨੇ ਵਿਗਾੜ ਕੀ ਦਿੱਤਾ ਇਸ ਦਾ, ਇਹ ਹਰ ਚੀਜ਼ ਘੁੰਮ ਘੁਮਾ ਕੇ ਪੰਜਾਬੀਆਂ ਤੇ ਲਿਆ ਕੇ ਸੁੱਟ ਦਿੰਦੀ ਹੈ। ਪਤਾ ਨਹੀਂ ਐਸੀ ਕੀ ਗੱਲ ਹੈ, ਕੀ ਇਸ ਨੂੰ ਖੁੰਦਕ ਹੈ। ਬਾਈ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਅਗਲੀ ਵੀਡੀਓ 'ਚ ਮਿਲਦੇ ਹਾਂ, ਧੰਨਵਾਦ।